ਸ਼੍ਰੀ ਵਾਲਮੀਕ ਪ੍ਰਭੂ ਦਾ ਆਸ਼ਰਮ, ਉੱਥੇ ਸਾਡੇ
ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਨਾਥ ਸਤਿ ਗਿਰਧਾਰੀਨਾਥ ਮਹਾਰਾਜ ਕੀ ਜੈ। ਜੋ ਕਿ ਸ਼ੁਭ ਦਾ ਦਿਹਾੜਾ ਦੀਵਾਲੀ ਦੇ ਸ਼ੁਭ ਦਿਹਾੜੇ ਤੇ ਭਗਵਾਨ ਵਾਲਮੀਕ ਦੇ ਮੇਲੇ ਦੇ ਲੱਗਣ ਦੇ ਖੁਸ਼ੀ ਦੇ ਸੰਬੰਧ ਵਿੱਚ ਸਾਰੀਆਂ ਸੰਗਤਾਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨੇ ਆਓ ਆਪਾਂ ਗੱਲ ਵੀ ਕਰਦੇ ਹਾਂ ਔਰ ਇੱਥੋਂ ਦੇ ਟਰਸਟ ਦੇ ਇੰਚਾਰਜ ਵੀ ਆ। ਹਾਂਜੀ ਸਰ ਜੀ, ਅੱਜ ਦਾ ਜਿਹੜਾ ਸ਼ੁਭ ਦਿਹਾੜਾ ਆ ਰਿਹਾ ਦੀਵਾਲੀ ਦਾ ਔਰ ਧੰਨ ਧੰਨ ਬਾਬਾ ਜਿਹੜਾ ਹਰਗੋਬਿੰਦ ਪਾਤਸ਼ਾਹ ਦਾ ਮੀਰੀ ਪੀਰੀ ਦੇ ਮਾਲਕ ਆ, ਉਹਨਾਂ ਬਾਰੇ ਕੀ ਮੈਸੇਜ ਦੇਣਾ ਆਪਾਂ ਸੰਗਤ ਨੂੰ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਆਪਾਂ ਪਾਵਨ ਵਾਲਮੀਕੀ ਤੀਰਥ ਤੇ ਖੜ੍ਹੇ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਨੇ ਰਮਾਇਣ ਦਾ ਪ੍ਰਕਾਸ਼ ਕੀਤਾ। ਉਹ ਸਥਾਨ ਹੈ ਜਿੱਥੇ ਸੀਤਾ ਮਾਤਾ ਜੀ ਨੇ ਆਪਣੇ ਬਨਵਾਸ ਦੇ ਦਿਨ ਕੱਟੇ। ਉਹ ਸਥਾਨ ਹੈ ਜਿੱਥੇ ਲਵ ਕੁਸ਼ ਨੇ ਲਾਲ ਝੰਡਾ ਤੀਰ ਕਮਾਨ ਵਾਲੇ ਲੈ ਕੇ ਰਾਮਚੰਦਰ ਦੀਆਂ ਫੌਜਾਂ ਤੋਂ ਵਿਜੇ ਪ੍ਰਾਪਤ ਕੀਤੀ। ਜੇ ਭਾਰਤ ਦੀ ਧਰਤੀ ਉੱਤੇ ਵਾਲਮੀਕ ਭਗਵਾਨ ਨਾ ਹੁੰਦਾ, ਨੌ ਨਵਰਾਤੇ, 10ਵਾਂ ਦੁਸਹਿਰਾ ਤੇ ਦੀਵਾਲੀ ਦਾ ਤਿਉਹਾਰ ਨਾ ਹੁੰਦਾ। ਉਹ ਦੀਵਾਲੀ ਦਾ ਤਿਉਹਾਰ ਸ਼੍ਰੀ ਰਾਮਚੰਦਰ ਜੀ ਜਦੋਂ ਅਯੁੱਧਿਆ ਵਾਪਸ ਮੁੜ ਕੇ ਆਏ, ਅਯੁੱਧਿਆ ਵਾਸੀਆਂ ਨੇ ਦੀਪਮਾਲਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਸੀ। ਇਹ ਉਹ ਦਿਹਾੜਾ ਹੈ ਜਿਸ ਦਿਨ ਸ਼੍ਰੀ ਗੁਰੂ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਮਨਾਇਆ ਸੀਗਾ। ਅੱਜ ਦੇ ਸ਼ੁਭ ਦਿਹਾੜੇ ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਹ ਵੀ ਬੇਨਤੀ ਕਰਦਾ ਕਿ 27 ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਵਿਖੇ ਬੜਾ ਵਿਸ਼ਾਲ ਸੰਤ ਸਮਾਗਮ ਹੋ ਰਿਹਾ ਹੈ। ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਸੰਤਾਂ ਦੇ ਉਸ ਗੁਰਪੁਰਬ ਦੇ ਵਿੱਚ ਆ ਕੇ ਯੋਗਦਾਨ ਪਾਓ, ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਰ ਜੀ, ਇੱਕ ਆਪਣਾ ਸ਼ੁਭ ਨਾਮ?
ਓਮ ਪ੍ਰਕਾਸ਼ ਗੱਬਰ।
ਤੇ ਜੋ
ਸਾਬਕਾ ਡਿਪਟੀ ਮੇਅਰ, ਚੇਅਰਮੈਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ।
ਜੋ ਸਰ ਜੀ, ਇੱਕ ਸਾਡੇ ਕੁਝ ਸਮਾਜ 'ਚ ਸਮਾਜਿਕ ਬੁਰਾਈਆਂ ਜਾਂ ਕੁਝ ਕਿਸੇ ਤਰ੍ਹਾਂ ਦੀਆਂ, ਉਹਦੇ ਬਾਰੇ ਕਿ ਮੈਸੇਜ ਦੇਣਾ ਵੀ ਇਹ ਚੀਜ਼ ਨੂੰ ਤਿਆਗ ਕੇ ਗੁਰੂ ਸਾਹਿਬ ਦੇ ਨਾਲ ਚਰਨੀ ਲੱਗੋ।
ਗੁਰੂ ਵਾਲਮੀਕੀ ਮਹਾਰਾਜ ਦੇ ਚਰਨਾਂ ਦੀ ਛੂਹ ਪ੍ਰਾਪਤ ਕਰ ਲਈ, ਜਿਨ੍ਹਾਂ ਨੇ ਰਮਾਇਣ ਦੇ ਉਪਦੇਸ਼ਾਂ ਨੂੰ ਅਪਣਾ ਲਿਆ, ਉਹ ਨਸ਼ਿਆਂ ਤੋਂ ਰਹਿਤ ਹੋ ਜਾਂਦਾ ਹੈ, ਉਹ ਆਪਣੇ ਜੀਵਨ ਨੂੰ ਸਫਲ ਬਣਾ ਜਾਂਦਾ ਹੈ। ਧੰਨਵਾਦ।
ਓਕੇ।